ਹਾਂਜੀ ਦੋਸਤੋ, ਅੱਜ ਆਪਾਂ ਖੜੇ ਆ ਸੂਏ ਦੇ ਪੁਲ ਤੇ। ਇਹ ਸੂਆ ਪੈਂਦਾ ਪਿੰਡ ਦਵਾਨੇ ਤੇ ਠੂਰ ਦੇ ਵਿਚਕਾਰ ਜੀ। ਬਹੁਤ ਵਧੀਆ ਸਾਂਗ ਹੀ ਦੇਖੋ, ਇੱਥੇ ਬਹੁਤ ਵੱਡਾ ਬੋਹੜ ਦਾ ਰੁੱਖ ਲੱਗਿਆ। ਗੱਲ ਕਰਦੇ ਹਾਂ ਆਪਾਂ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੀ, ਜਦੋਂ ਲੋਕ ਘੱਟ ਹੀ ਪੜ੍ਹੇ ਲਿਖੇ ਹੁੰਦੇ ਸੀ, ਬਹੁਤ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ ਲੋਕ, ਪਰ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ, ਕੁਦਰਤ ਨਾਲ ਪਿਆਰ, ਕਦਰ ਕੀਮਤ ਬਹੁਤ ਜ਼ਿਆਦਾ ਸੀ। ਇਹ ਸਾਰਾ ਸਾਫ਼ ਸੁਥਰਾ ਥਾਂ ਹੁੰਦਾ ਸੀਗਾ। ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ। ਪੂਰੇ ਵਧੀਆ ਇੱਥੇ ਥੜੇ ਬਣੇ ਹੋਏ ਸੀਗੇ ਬੈਠਣ ਦੀ ਖਾਤਰ। ਆਹ ਨਲਕਾ ਤੁਸੀਂ ਸਾਹਮਣੇ ਦੇਖ ਰਹੇ ਆ ਖੜਾ, ਇਹ ਚੱਲਦਾ ਹੁੰਦਾ ਸੀ, ਚੱਲਦੀ ਹਾਲਤ 'ਚ ਬਹੁਤ ਠੰਡਾ ਪਾਣੀ ਹੁੰਦਾ ਸੀ ਇਹਦਾ। ਮੰਨ ਲਓ ਇੱਥੋਂ ਰਾਹਗੀਰ ਲੰਘਣੇ, ਉਹਨਾਂ ਨੇ ਦੁਪਹਿਰਾ ਕੱਟਣਾ, ਇੱਥੇ ਬਹੁਤ ਵਧੀਆ ਥੜੇ ਬਣੇ ਹੋਏ ਸੀ। ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ, ਜਦੋਂ ਲੋਕ ਘੱਟ ਹੀ ਪੜ੍ਹੇ ਲਿਖੇ ਹੁੰਦੇ ਸੀ, ਪਰ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਅਹਿਮੀਅਤ ਪਤਾ ਸੀ। ਆਹ ਦੇਖ ਲਓ ਤੁਸੀਂ, ਅੱਜ ਕੋਈ ਇੱਥੇ ਥੜਾ ਨਹੀਂਗਾ। ਲੋਕ ਇੱਥੇ ਬਹਿ ਕੇ ਆਪਦਾ ਦੁਪਹਿਰਾ ਕੱਟਦੇ ਸੀਗੇ, ਰੋਟੀ ਪਾਣੀ ਖਾਂਦੇ ਸੀ। ਜਿਹੜੇ ਆਪਣੇ ਵੀਰ ਸਮਾਨ ਵੇਚਦੇ ਆ ਪਿੰਡਾਂ 'ਚ, ਕੋਈ ਸਬਜ਼ੀ ਵਾਲਾ ਲਾ ਲਓ, ਕੋਈ ਕਬਾੜ ਵਾਲਾ ਲਾ ਲਓ, ਠੀਕ ਆ, ਉਹ ਵੀਰ ਇੱਥੇ ਆਮ ਹੀ ਦੁਪਹਿਰਾ ਕੱਟਦੇ ਸੀਗੇ। ਅਸੀਂ ਖੁਦ ਇੱਥੇ ਘੰਟਾ ਘੰਟਾ ਬੈਠੇ ਰਹਿੰਦੇ ਸੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ। ਇੰਨੇ ਵਧੀਆ ਇੱਥੇ ਥੜੇ ਸਾਫ਼ ਸੁਥਰੇ ਬਣੇ ਹੋਏ ਸੀ, ਪੀਣ ਨੂੰ ਆ ਨਾਲ ਪਾਣੀ ਸੀਗਾ, ਠੀਕ ਆ। ਅੱਜ ਦੇ ਹਾਲਾਤ ਦੇਖ ਲਓ। ਇਹ ਦੋ ਹਜ਼ਾਰ ਪੱਚੀ ਦੀ ਗੱਲ ਕਰਦੇ ਆ ਆਪਾਂ, ਜਦੋਂ ਆਪਣਾ ਲੋਕ ਬਹੁਤ ਪੜ੍ਹ ਲਿਖ ਗਏ ਤੇ ਪੜ੍ਹੇ ਲਿਖੇ ਲੋਕਾਂ ਦੀ ਦੇਖੋ ਇਹ ਕਰਤੂਤ ਦਿਖਾਉਣਾ ਤੁਹਾਨੂੰ ਹੋਰ। ਆ ਇੱਥੇ ਦੇਖੋ, ਆਹ ਕੱਚ ਹੀ ਕੱਚ ਆ। ਦੇਖੋ, ਆਹ ਸਾਰਾ ਕੱਚ ਹੀ ਕੱਚ ਖੜਿਆ ਪਿਆ। ਆਹ ਕੂੜਾ ਦੇਖੋ, ਅਜੇ ਸੂਏ ਦੇ ਵਿੱਚ ਪਾਣੀ ਆ ਗਿਆ, ਇੰਨਾ ਕੁ ਜ਼ਿਆਦਾ ਗੰਦ ਪਿਆ ਹੋਇਆ ਸੀ ਸੂਏ ਦੇ ਵਿੱਚ। ਲੋਕਾਂ ਨੇ ਆਪਣੇ ਘਰਾਂ ਦੀ ਰਹਿੰਦ ਖੂੰਹਦ ਸਾਰੀ ਇੱਥੇ ਸੂਏ 'ਚ ਸੁੱਟ ਜਾਂਦੇ ਆ। ਮੰਨਦੇ ਆ ਵੀ ਆਪਣੇ ਕੋਲੇ ਪਾਣੀ ਬਹੁਤ ਆ, ਪਰਮਾਤਮਾ ਨੇ ਆਪਾਂ ਨੂੰ ਬਹੁਤ ਖੁੱਲ੍ਹਾ ਡੁੱਲ੍ਹਾ ਪਾਣੀ ਦਿੱਤਾ, ਪਰ ਅੱਗੇ ਜਾ ਕੇ ਕੋਈ ਨਾ ਕੋਈ ਤਾਂ ਇਹ ਪਾਣੀ ਨੂੰ ਵਰਤਦਾ ਯਾਰ। ਇੰਨਾ ਕੁ ਦੇਖਿਆ ਕਰੋ ਮੇਰਾ ਵੀਰ। ਇਹ ਕੂੜੇ ਦਾ ਡੰਪ ਬਣਾਇਆ ਪਿਆ, ਤੁਹਾਨੂੰ ਹੋਰ ਦਿਖਾਉਣਾ। ਆਹ ਦੇਖੋ, ਸਾਰਾ ਸੂਏ ਦੇ ਨਾਲ ਨਾਲ ਨਾ ਕੂੜਾ ਹੀ ਕੂੜਾ ਸਿੱਟਿਆ ਪਿਆ ਜੀ, ਕੂੜਾ ਹੀ ਕੂੜਾ। ਆ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਦੇਖ ਲਓ, ਨਾਲ ਸਾਰਾ ਕੂੜਾ ਹੀ ਕੂੜਾ ਬਹੁਤ ਦੂਰ ਤੱਕ ਪਿਆ ਗਾ। ਲੋਕ ਆਉਂਦੇ ਆ ਘਰਾਂ ਚੋਂ ਲਿਫਾਫੇ ਬੋਰੀਆਂ ਭਰ ਕੇ, ਲਿਫਾਫੇ ਬੋਰੀਆਂ ਭਰ ਕੇ ਲੈ ਕੇ ਆਉਂਦੇ, ਇੱਥੇ ਸਿੱਟ ਜਾਂਦੇ ਆ।
ਆਪਣੇ ਕੋਲੇ ਪਾਣੀ ਬਹੁਤ ਆ, ਪ੍ਰਮਾਤਮਾ ਨੇ ਖੁੱਲ੍ਹਾ ਡੁੱਲ੍ਹਾ ਪਾਣੀ ਦਿੱਤਾ। ਆਪਾਂ ਇਹ ਪਾਣੀ ਦੀ ਕਦਰ ਗਵਾਤੀ, ਨਹੀਂ ਵਰਤਦੇ। ਅੱਗੇ ਜਾ ਕੇ ਵੀਰੇ ਕੋਈ ਨਾ ਕੋਈ ਤਾਂ ਇਹ ਪਾਣੀ ਵਰਤ ਰਿਹਾ, ਠੀਕ ਆ। ਆਪਾਂ ਇਹ ਮੰਨ ਲਓ ਸੂਏ ਨਹਿਰਾਂ ਕੂੜੇ ਦੇ ਡੰਪ ਬਣਾਤੇ। ਆ ਦਿਖਾਉਣਾ ਤੁਹਾਨੂੰ ਇੱਧਰ ਮੈਂ, ਇੰਨਾ ਕੁ ਜ਼ਿਆਦਾ ਕੂੜਾ ਸਿੱਟਿਆ ਪਿਆ। ਇਹ ਸਾਫ਼ ਸੁਥਰੀ ਥਾਂ ਹੁੰਦੀ ਸੀ ਪਹਿਲਾਂ ਬਹੁਤ ਜ਼ਿਆਦਾ। ਅੱਜ ਦੇ ਹਾਲਾਤ ਦੇਖੋ, ਇੱਥੇ ਸੂਏ ਦੇ ਵਿੱਚ ਵੀ ਬਹੁਤ ਜ਼ਿਆਦਾ ਕੂੜਾ ਸੀ, ਹੁਣ ਪਾਣੀ ਆ ਗਿਆ ਕਰਕੇ ਆਪਾਂ ਦਿਖਾ ਨਹੀਂ ਸਕੇ। ਆ ਦੇਖੋ, ਇਹ ਕੂੜੇ ਦੇ ਹਾਲਾਤ ਆ ਸੂਏ ਤੇ ਬਿਲਕੁਲ। ਆ ਦੇਖੋ, ਇੰਨਾ ਕੁ ਜ਼ਿਆਦਾ ਮਾੜੀ ਹਾਲਤ ਕਰਤੀ ਇੱਥੇ ਲੋਕਾਂ ਨੇ ਕੂੜਾ ਸਿੱਟ ਸਿੱਟ। ਇਹਦਾ ਮੇਨ ਕਾਰਨ ਇਹ ਵੀ ਆ, ਅੱਗੇ ਪਿੰਡਾਂ ਦੇ ਵਿੱਚ ਰੂੜੀਆਂ ਬਹੁਤ ਸੀ, ਹੁਣ ਪਿੰਡਾਂ ਦੇ ਵਿੱਚੋਂ ਰੂੜੀਆਂ ਖਤਮ ਹੁੰਦੀਆਂ ਜਾਂਦੀਆਂ, ਜਿਹਦਾ ਕਰਕੇ ਲੋਕ ਇੱਥੇ ਆ ਮੰਨ ਲਾ ਆਪਣੀ ਰਹਿੰਦ ਖੂੰਹਦ ਜੋ ਕੂੜਾ ਕਰਕਟ ਸਾਰਾ ਇੱਥੇ ਸਿੱਟ ਜਾਂਦੇ ਆ। ਮੰਨ ਲਓ ਸਰਕਾਰ ਨੂੰ ਬੇਨਤੀ ਆ, ਨਾਲ ਅਪੀਲ ਪਿੰਡ ਦੀਆਂ ਪੰਚਾਇਤਾਂ ਨੂੰ ਵੀ ਆ ਵੀ ਆਪਣੇ ਪਿੰਡ ਦੇ ਕੂੜੇ ਦਾ ਘ- ਘੱਟ ਤੋਂ ਘੱਟ ਸਮਾਧਾਨ ਪਿੰਡ 'ਚ ਹੀ ਹੋਵੇ ਤਾਂ ਵਧੀਆ। ਇਹ ਮੰਨ ਲਓ ਜੋ ਪਾਣੀ ਦੇ ਸਰੋਤ ਆਪਣੇ ਇਹ ਬਚ ਜਾਣਗੇ, ਠੀਕ ਹੈ। ਬਾਕੀ ਵੀਰੇ ਆ ਠੂਰ ਪਿੰਡ ਦੀ ਪੰਚਾਇਤ ਨੂੰ ਵੀ ਬੇਨਤੀ ਆ ਵੀ ਕਿਸੇ ਮੋਹਤਬਾਰ ਬੰਦੇ ਕੋਲੇ ਵੀਡੀਓ ਪਹੁੰਚਦੀ ਆ, ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਥੜੇ ਦੁਬਾਰੇ ਵੀਰੇ ਬਣਾਓ ਤਾਂ ਕਿ ਕੋਈ ਦੁਪਹਿਰਾ ਕੱਟ ਲੇ ਇੱਥੇ ਬੈਠਾ। ਆ ਥੜਿਆਂ ਨੂੰ ਦੁਬਾਰੇ ਵੀਰੇ ਵਧੀਆ ਤਰੀਕੇ ਨਾਲ ਫੇਰ ਬਣਵਾਓ ਤਾਂ ਕਿ ਕੋਈ ਮੰਨ ਲਓ ਆਉਣ ਜਾਣ ਵਾਲਾ ਰਾਹਗੀਰ ਕੋਈ ਬਹਿ ਕੇ ਘੰਟਾ ਖੰਡ ਇੱਥੇ ਆਰਾਮ ਵੀ ਕਰ ਲੇ, ਠੀਕ ਹੈ। ਠੂਰ ਪਿੰਡ ਦੀ ਬੇਨ ਪੰਚਾਇਤ ਨੂੰ ਖਾਸ ਤੌਰ ਤੇ ਬੇਨਤੀ ਆ, ਸੋ ਗੌਰ ਕਰਿਓ ਵੀਰੇ ਇਹਦੇ ਬੰਨੀ, ਤੇ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਤੁਹਾਡਾ ਆਪਣਾ ਲਖਵੀਰ ਦੀਵਾਨਾ ਜੀ, ਬਹੁਤ ਬਹੁਤ ਧੰਨਵਾਦ।